ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਲਓ ਬਾਈ।
ਬਾਕੀ ਬਾਈ ਅੜੋ ਤੜੀ ਕੰਮ ਚੱਲ ਰਿਹਾ ਪੂਰਾ।
ਅੱਜ ਹਰਸ਼ਵੀਰ
ਨਾ ਚਿੱਟੇ ਕੁੜਤੇ ਪਾ ਲਏ ਤੁਸੀਂ, ਖਤਮ ਹੋ ਲਿਆ।
ਮੇਰੇ ਐਂਟੀ ਖੜ ਗਿਆ।
ਲੱਗਿਆ ਲੱਗਦਾ ਏ।
ਖੜੂੰਗਾ ਵੋਟਾਂ ਵਿੱਚ ਨਹੀਂ ਸਰਪੰਚੀ ਦੀਆਂ।
ਪੰਮੇ ਦੇ ਐਂਟੀ ਖੜਨਾ ਹੁਣ ਆਪਾਂ ਨੇ।
ਬਾਈ, ਪੰਮੇ ਦੇ ਐਂਟੀ ਖੜਾਉਣਾ ਸੀ ਇਹ।
ਹਾਂ, ਪੰਮੇ ਦੇ ਐਂਟੀ ਖੜ ਲੈ।
ਪੰਮੇ ਦਾ ਚੋਣ ਨਿਸ਼ਾਨ ਹਾਥੀ ਆ।
ਹਾਂ, ਤੇਰਾ ਕਿਆ ਓਏ?
ਮੇਰਾ ਘੋੜਾ ਰੱਖ ਲੈ।
ਫੱਟੀ।
ਹੈਂ?
ਅਗਲੇ ਪਹਿਲੇ ਹੀ ਪੋਚ ਦੇਣੀ।
ਨਹੀਂ।
ਆਵੇ ਠੀਕ ਆ।
ਪਹਿਲੀ ਵੋਟ।
ਤੇਰੇ ਘਰ ਦੇ ਨਹੀਂ ਪਾਉਣੀ ਤੈਨੂੰ, ਮੈਂ ਦੇਖ ਲਾ।
ਮੈਨੂੰ ਲੱਗਦਾ
ਇਹ ਤਾਂ ਨੀਟੂ ਸ਼ਟਰ ਵਾਲੀ ਹੋਣੀ ਆ।
ਕਿੰਨੇ ਨਿਕਲੇ ਵੋਟ ਤੇਰੀ?
ਇਹਦੇ ਨੀਟੂ ਸ਼ਟਰ ਵਾਲੇ ਦਾ ਵੈਰ ਹੋਵਾ ਹੈਂ? ਨਾਲੇ ਮੈਂ ਰੋਈ ਜਾ, ਨਾਲੇ ਕਹੀ ਜਾਣਾ। ਦੇਖੋ ਜੀ।
ਬਣ ਕੇ ਗਿਆ।
ਹੈਂ? ਇਹਦੀ ਸੌਂਹਾਂ ਖਾ ਕੇ ਮੁੱਕਰ ਕੇ।
ਕਹਿੰਦਾ ਮੇਰੇ 25 ਮੈਂਬਰ ਘਰ ਦੇ ਆ, ਵੋਟ ਇੱਕ ਆ।
ਇੱਕ ਨਹੀਂ ਅੜੋ ਤੜੀ ਚੱਲਦੀ ਆ, ਹੁਣ ਤਾਂ ਆਪਣੀ ਅੜੋ ਤੜੀ ਹੈ ਨਹੀਂ। ਉਹ ਖੜ ਗਿਆ ਤੇਰਾ, ਆਪਣਾ ਮੇਛੇ ਦਾ ਬਾਪੂ। ਬਹੁਤ ਅੜੋ ਤੜੀ ਹੁੰਦੀ ਜ਼ਿਆਦਾ ਇੱਧਰ ਉੱਧਰ, ਸਰਪੰਚੀ, ਵੋਟਾਂ ਪੰਚੀ ਦੀਆਂ ਵੀ। ਖੜ ਗਿਆ ਬਾਈ, ਉਹ ਨਿਸ਼ਾਨ, ਕਿਸੇ ਨੂੰ ਟਰੱਕ, ਕਿਸੇ ਨੂੰ ਬੱਸ। ਉਹਨੂੰ ਦੇ ਦਿੱਤੀ ਫੱਟੀ।
ਹਾਂ।
ਜਾਂ ਹਾਰ ਗਿਆ, ਕਹਿੰਦਾ ਸਾਡੀ ਪੋਸਟ ਹੀ ਫੱਟੀ ਕਹਿੰਦਾ।
ਫੱਟੀ ਆ, ਉਹ ਪੂਰੀ ਹੋ ਜਾਂਦੀ ਆ।
ਫੱਟੀ? ਕਿਹੜੀ ਫੱਟੀ ਦੀ?
ਫੱਟੀ ਆਇਆ ਦੂਈ ਆ ਜਿਹੜੀ ਤੁਹਾਨੂੰ ਤੂੰ ਗਿਆ ਹੀ ਨਹੀਂ ਲੈ ਕੇ ਸਕੂਲ।
ਸਕੂਲ ਵਾਲੀ।
ਸਕੂਲ ਦੀ ਫੱਟੀਆਂ ਬਹੁਤ ਹੁੰਦੀਆਂ, ਸਕੂਲ ਦੀ ਫੱਟੀ, ਟੈਂਟ ਵਾਲੀ ਫੱਟੀ।
ਸਕੂਲ ਦੀ।
ਆਪਣੇ ਸਕੂਲ ਦੀ ਫੱਟੀ ਗਿਆ ਨਾ।
ਗਾਜਣੀ ਨਾਲ।
ਗੋਲ ਗਾਜਣੀ ਨਾਲ ਧੋਈ ਜਾਂਦੇ।
ਫਿਰ ਐਂ ਘੁਮਾਈ ਜਾਣਾ ਵੀ ਸੁੱਕ ਜਾ, ਸੁੱਕ ਜਾ, ਪਤਾ ਨਹੀਂ ਕਿਹੜਾ।
ਨਾ, ਅਸੀਂ ਲਿਖੀ ਵੀ ਫੱਟੀਆਂ ਦਾ।
ਸੂਰਜਾ, ਸੂਰਜਾ।
ਫੱਟੀ ਸਕਾ।
ਫੱਟੀ ਲਿਖੀ ਤੇ ਗਾਜਣੀ ਬਹੁਤ ਖਾਧੀ ਆ।
ਮਿਹਨਤ ਵਾਲੀ ਉਹ ਗੱਲ ਹੈ।
ਹਾਂ, ਲਗਾ ਦੇ। ਹੁਣ ਕਿਆ ਏ?
ਸੁਰਜਾ, ਸੁਰਜਾ ਫੱਟੀ ਸਕਾ, ਸਾਡੀ ਕੋਠੀ ਦਾਣੇ ਪਾ।
ਉਹ ਕੰਮ।
ਫੱਟੀ ਦੇ ਦਾਣੇ ਨਾਲ ਕਿਆ ਮਤਲਬ, ਦੇ ਲੈ ਜਾ, ਉਹਨੂੰ ਬਣਾ ਦਿੰਦੇ ਕੰਮ।
ਉਹ ਗੁੱਡੀਆਂ ਫੂਕਦੇ ਫਿਰੀ ਜਾਂਦੇ ਤੇ।
ਨਹੀਂ ਸਿਖਾਉਣੀ ਨਾ ਸਿਖਾ।
ਉਹਦਾ ਕਸਾਰ ਤੱਕ ਮਤਲਬ ਹੁੰਦਾ।
ਨਿਆਣਿਆਂ ਨੂੰ ਪਤਾ ਕਿਸੇ ਨੂੰ?
ਕਾਹਦਾ ਫੱਟੀ ਹੁਣ ਨਹੀਂ ਪਤਾ।
ਨਾ, ਇਹਦਾ ਆਹ ਜਿਹੜੇ ਗੁੱਡੀਆਂ ਫੂਕਦੇ, ਇਹਦਾ ਵੀ ਨਹੀਂ ਪਤਾ।
ਇਹਦੇ ਵੀ ਨਹੀਂ ਪਤਾ ਹੈਗਾ, ਹੁਣ ਦੇ ਨਹੀਂ ਪਤਾ ਹੈਗਾ।
ਕਿਸੇ ਵੀ ਨਹੀਂ ਪਤਾ ਯਾਰ।
ਤੁਸੀਂ ਫੂਕਦੇ ਨਹੀਂ, ਫੂਕੀ ਕਰੋ ਹੁਣ।
ਫੂਕੀਆਂ ਸੀ।
ਜਾਂ ਫੂਕ ਗਿਆ ਹੁਣ ਜਾ।
ਅੱਜ ਤਾਂ ਜਦੇ ਆਟਾ ਜਿਹਾ ਇਕੱਠਾ
ਜਾਂ ਹੁਣ ਫੂਕਿਆ ਜਾ।
ਉਹ ਗੁੱਡੀਆਂ ਦਾ ਤਾਂ ਫੂਕਦੇ ਤੇ ਜਦ ਮੀਂਹ ਨੂੰ ਪਾਉਂਦੇ ਤੇ ਇੰਜਣ ਹੁੰਦੇ ਤੇ।
ਮੀਂਹ ਨੂੰ।
ਇਹ ਨਿਆਣੇ ਜਿਹੇ ਇਕੱਠੇ ਕਰਕੇ।
ਹਾਂ, ਹਾਂ, ਆਹ ਹੁੰਦੇ ਤੇ।
ਉਹ ਮੇਨ ਮੁੱਦਾ ਹੁੰਦਾ ਵੀ ਖਾਣੇ ਦਾ ਹੁੰਦਾ ਵੀ ਇੱਕ ਵੀ ਕਸਾਬ ਲਾਉਣਾ, ਖਾ ਲਈਏ।
ਸਾਰੇ ਪਿੰਡ ਮਾ ਕਸਾ ਦੇ।
ਕਿਸੇ ਨੇ ਚੀਨੀ ਪਾ ਦੇਣੀ, ਕਿਸੇ ਨੇ ਆਟਾ ਪਾ ਦੇਣਾ, ਤੇਰੇ ਕਸਾਰ ਚ ਧਰ ਲੈਣਾ।
ਕੜਾਹੀ ਧਰ ਕੇ।
ਅੱਜ ਵੀ ਨਾ ਦੀ ਸੁਣੋ ਬਾਈ, ਇਹਨਾਂ ਨੇ ਗੁੱਡੀ ਵਾਸਤੇ ਕਰੇ ਪੈਸੇ ਇਕੱਠੇ। ਕਹਿੰਦਾ ਗੁੱਡੀ ਫੂਕਣੀ ਹੈ ਘਰ ਘਰ ਤੇ ਦੋ ਚਾਰ ਤੇ ਜਿੰਨਾ ਵੀ ਹੋਇਆ, ਇਹਨਾਂ ਨੇ ਪੈਸੇ ਇਕੱਠੇ ਕਰੇ। ਜਦ ਪੈਸੇ ਹੋ ਗਏ ਬੈਟ ਬਾਲ ਜੋਗੇ, ਗੁੱਡੀ ਉੱਤੀ ਵਗਾ ਗਿਆ ਬਾਈ ਕੋਈ। ਅਰੇ ਬੈਟ ਬਾਲ ਲੈ ਆਏ।
ਗੁੱਡੀ ਦੀ ਤਾਂ ਹੀ ਨਹੀਂ, ਗੁੱਡੀ ਦੀ ਬੇਅਦਬੀ ਕਰੀ ਵੀ ਹੈ ਨਾ, ਤਾਂ ਹੀ ਨਹੀਂ ਫੂਕਦਾ ਕੋਈ ਹੁਣ।
ਤਾਂ ਹੀ ਨਹੀਂ ਕੋਈ ਗੁੱਡੀ ਮੰਨਦੀ ਹੁਣ।
ਬੈਟ ਬਾਲ ਲੈ ਦੇ।
ਤਾਂ ਹੀ ਗੁੱਡੀ ਫੂਕਣੀ ਮੰਨਦੀ ਹੁਣ।
ਗੁੱਡੀ ਉੱਤੀ ਸਿੱਟਤੀ ਜਾਂ ਪੈਸੇ ਪੂਰੇ ਹੋ ਗਏ।
ਚੱਲ ਦੇ ਬੈਟ।
ਬਹੁਤ।
ਇੱਕ ਵਾਰ ਅਸੀਂ ਵੀ ਲਿਆ ਤੇ ਪੈਸੇ ਬਾਈ, 105 ਰੁਪਏ ਦਾ ਬੈਟ ਲੈਂਦਾ ਸੀ ਮੰਡੇ ਸਭਾ ਤੇ। ਅਸੀਂ ਸਭ ਛੱਡ ਕੇ ਆ ਗਏ।
ਹਾਂ, ਖੇਲਣ ਲੱਗ ਗਏ।
ਕੁੜੀਆਂ ਪਹਿਲੀ ਬਾਲ ਤੋੜਦਾ।
ਫੇਰ ਮੰਡਰੂ ਤੁਰੇ ਹੋਏ।
ਉਹ ਮੂੰਹ ਪੇ ਕਿੱਥੇ ਮੋੜੇ ਪਏ ਉਹਨੇ। ਮੁੱਠੇ ਹੱਥ 'ਚ ਰਹਿ ਗਿਆ ਪੂਰੀ ਦੇ।
ਤੂੰ ਐਂ ਹਿਸਾਬ ਲਾ ਲਾ ਵੀ ਅਸੀਂ ਲੈ ਕੇ ਇੱਕ ਦਿਨ ਚ ਬੈਟ ਖੇਲ ਕੇ ਸ਼ਾਮ ਨੂੰ ਮੋੜਨ ਵੀ ਤੁਰ ਪਏ।
5-5 ਰੁਪਏ ਪਾਏ ਸੀ। 100 ਮੈਨੂੰ ਯਾਦ ਹੈ, 105 ਰੁਪਏ ਦਾ ਬੈਟ ਦਾ। 105 ਦਾ ਹੀ ਬੈਟ ਮੈਨੂੰ ਯਾਦ ਆ। ਪੂਰੀ ਆਇਆ, ਪੂਰੀ ਨੇ ਫੜਿਆ।
ਪਹਿਲੀ ਬਾਲ ਪਰੇ।
ਚੱਲ। ਅੱਗੇ ਤਾਂ ਹੋਰ ਕੀ ਕਰਦੇ? ਉਹ ਬਾਲ ਰੱਖੀ ਹੋਈ ਸਲੋ ਪਾਉਣੀ, ਜੇ ਤੇਜ਼ ਬਾਲ ਪਾਤੀ, ਇਹ ਪਹੁੰਚਦੇ ਇੱਥੇ, ਕਹਿੰਦਾ ਜਿਵੇਂ ਉਹ ਦੂਈ ਬਾਲ ਕਹਿੰਦੇ, ਜੋਕਰ ਬਾਲ ਕਹਿੰਦੇ ਬਾਈ, ਵੀ ਜੋ ਜੋਰ ਕੇ ਮਾਰਤੀ। ਆਹ ਜੋਕਰ ਬਾਲ ਤੀ ਪਹਿਲਾਂ। ਨਹੀਂ ਤੇਜ਼ ਆ ਗਈ ਜੋਕਰ ਉਹ।
ਇੱਕ ਅਰਸ਼ਵੀਰ ਨੇ ਉਹ ਵੀ ਬਾਲ ਬਣਾਈ ਹੋਈ ਸੀ ਗੁੱਠੇ ਵਾਲੀ।
ਇਹ ਗੁੱਠੇ ਵਾਲੀ ਬਾਲ ਤੀ ਅਰਸ਼ਵੀਰ ਦੀ।
ਜਿਹੜੀ ਮੈਂ ਛਿੱਕੇ ਪਈ ਗਏ ਕੁਛ ਵੀ ਨਹੀਂ।
ਨਾ ਮੇਰੀ ਥੋੜ੍ਹਾ ਸੀ ਸਾਲਾ, ਕਿਰਨ ਦੀ ਸੀ।
ਗੁੱਠੇ ਵਾਲੀ ਬਾਲ।
ਕਿਰਨ ਕਹਿੰਦਾ ਹੁੰਦਾ ਤਾਂ ਗੁੱਠੇ ਵਾਲੀ ਪਾਉਂਦਾ।
ਜਿਹੜੀ ਬਾਲ ਹੋ ਗਿਆ ਦੇਖ ਲੈ ਗੁੱਠੇ ਵਾਲੀ।
ਆ ਗੁੱਠੇ ਵਾਲੀ ਦੀ ਦੇਖ ਲੈ।
ਮੈਂ ਥੋੜ੍ਹਾ ਤਾਂ ਕਿਰਨ।
ਇਹ ਤਾਂ ਚਾਚੇ ਇੰਨਾ ਤੱਤਾ ਹੁੰਦਾ ਤਾ। ਇਹਨੇ ਦੇਖ ਲੈ, ਆਊਟ ਹੁੰਦੀ ਸਾਰੇ ਬੈਟ ਭਗਾ ਕੇ ਮਾਰਨਾ, ਚੋ ਸਾਰੀਆਂ ਬਾਲਾਂ ਖਿਲਾ ਦੇ ਇਹਨੂੰ। ਲਾਸਟ ਵਾਲੀ ਬਾਲ ਪਰ ਵੀ ਆਊਟ ਹੋ ਗਿਆ। ਤਾਂ ਵੀ ਇਹਨੇ ਬੈਟ ਭਗਾ ਕੇ ਮਾਰਨਾ, ਮੈਂ
ਅਮਨਾ ਜਿਹੜਾ ਅਮਨਾ, ਅਮਨਾ।
ਇਹਨੇ ਗੁੱਸਾ ਹੋਣਾ ਵੀ ਮੈਂ ਲਿਆ, ਮੈਂ ਓਵਰ ਲਿਆ। ਓਵਰ ਪਾਉਣਾ ਹੁੰਦਾ ਇਹਦੇ ਨਾਲ।
ਮੈਂ ਬਾਲ ਤੇ ਪਹਿਲਾਂ ਬੈਟ ਜਾਂਦਾ ਹੋਣਾ ਘੁੰਮਦਾ ਕਹਿੰਦੇ।
ਹਾਂ, ਆਹੀ ਕਰਦਾ ਤਾ।
ਜਿਹੜਾ ਅਮਨਾ, ਅਮਨਾ ਤੁਸੀਂ ਜਾਣਦੇ ਸਾਹਿਬ ਜੀ ਦਾ ਭਾਈ, ਉਹ ਇਹਨਾਂ ਦੀ ਟੀਮ ਚ ਹੁੰਦਾ ਤਾ ਪੱਕਾ। ਉਹ ਵਿਚਾਰਾ ਘੱਟ ਖੇਲਦਾ ਹੁੰਦਾ ਤਾ। ਪਹਿਲੀ ਵਾਰ ਆਊਟ ਹੋ ਜਾਣਾ, ਉਹਨੇ ਐਂ ਬੈਠਾ ਹੋਣਾ, ਉਹਨੇ ਸਿਰ ਪਰ ਨੂੰ ਬੈਠ ਜਾਣਾ ਵੀ ਬੜਾ ਤੇਰੀ ਮੰਗ ਆ।
ਕਹ ਤੇਰੀ ਰੂਹ ਆ, ਉਹ ਬੋਲਦਾ।
ਤੇਰੀ ਰੂਹ ਪਈ ਵੀ ਹੈਗਾ।
ਉਹ ਕਹਿੰਦਾ ਮੈਂ ਤਾਂ ਖੇਲਣ ਲੱਗਲਾ ਮਾਰਾ ਹੋਈ।
ਇਹ ਬਾਈ ਬਹੁਤ ਅਸੀਂ ਵੀ ਮੰਨੂ ਖਿਲਾਇਆ ਕਰਦੇ ਤੇ ਬਾਈ ਇਹ। ਕਹਿੰਦਾ ਤੂੰ ਸਾਬੀ ਉਹ ਆ ਤੂੰ। ਬੜਾ ਕਹਿੰਦਾ ਤੂੰ। ਇਹ ਨਾਲੇ ਹਾਣ ਦੇ ਇਹਨਾਂ ਦੇ, ਦਲਵੀਰ ਦੇ ਹਾਣ ਦਾ ਮੈਂ। ਕਹਿੰਦਾ ਬੜਾ ਬਾਈ ਦਲਵੀਰ, ਕਹਿੰਦਾ ਖਿਲਾਉਣਾ ਨਹੀਂ।
ਇਹ ਫਿਰ ਵਜਨ ਦੇਖਦੇ ਬੰਦੇ ਦਾ।
ਉਮਰ ਆਈ ਦੇਖੀ ਜਾਂਦੀ ਆ। ਇਹਨਾਂ ਨੇ ਬਣਾਈ ਪਿੱਚ, ਉੱਤੇ ਸਾਰਾ ਦਿਨ ਲੱਗੇ ਰਹੇ। ਮੈਂ ਕਿਹਾ ਮੈਨੂੰ ਵੀ ਖਿਲਾਓ, ਇਹਨੇ ਖਿਲਾਇਆ ਨਹੀਂ।
ਸਾਡੇ ਨਾ ਬਾਈ ਪਿੰਡ ਦੀ ਜਿਹੜੀ ਇੱਟ ਤੀ ਸਾਰੀ ਪੱਟ ਲਈ ਚਾਚੇ। ਇੱਟ ਉੱਟ ਤਾਂ ਚੱਲ ਪੰਚਾਇਤ ਨੇ ਕੰਮ ਲਾ ਲਈ, ਉੱਥੇ ਰੋੜੇ ਪਏ ਤੇ ਕਿਉਂਕਿ ਟੁੱਟੇ ਮੁੱਟੇ ਜੇ। ਇਹ ਲੱਗ ਗਏ ਪਿੱਚ ਬਣਾਉਣ, ਉਹਦੀ ਅੱਸੀਆਂ ਖੜੀਆਂ ਰੋੜੇ ਦੀਆਂ ਪਿੱਚਾਂ ਪਰ। ਪਹਿਲੀ ਬਾਲ ਬਾਈ ਉਹ ਅੱਸੀ 'ਤੇ ਵੱਜੀ ਕਿਤੇ। ਉਹ ਜਿਹੜਾ ਬਣਾਉਂਦਾ ਤਾ ਉਹ ਦੰਦਾਂ 'ਤੇ ਵੱਜੀ ਬਾਲ। ਉਹ ਹੈ ਨਹੀਂ ਉੱਧਰ ਸੁੱਖਾ। ਜਦੇ ਪੜਤੀ ਜਾ ਉਹਨੂੰ।
ਤਿੰਨ ਚਾਰ ਦਿਨ ਲੱਗੇ ਰਹੇ।
ਤਿੰਨ ਚਾਰ ਦਿਨ ਲੱਗੇ ਰਹੇ।
ਜਾਂ ਟਾਈਮ ਹੁੰਦਾ।
ਬਹੁਤ ਕੁਛ ਤੇ।
ਉਹ ਨਜ਼ਾਰਾ ਤਾ ਬਾਈ ਜ਼ਿੰਦਗੀ ਦਾ।
ਐਤਵਾਰ ਦਾ
ਦੁਪਹਿਰਾ, ਸਾਰਾ ਦੁਪਹਿਰਾ ਚਾਚੇ ਪਿੱਚਾਂ ਨੂੰ ਲੱਭ ਦਿੰਦੇ ਤੇ। ਖੇਤ ਕਣਕ ਦਾ ਸਭ ਤੋਂ ਪਹਿਲਾਂ ਵਿਹਲਾ ਹੋਇਆ।
ਤਿਤਲੀ ਬਹੁਤ ਬੜੇ ਕਰਾ ਦਲਵੀਰ। ਹੈਂ? ਤਿਤਲੀ ਬਹੁਤ ਬੜੇ ਕਰਾ ਦਲਵੀਰ।
ਅਸੀਂ ਤਾਂ ਬਹੁਤ
ਦੁਪਹਿਰੇ ਨੂੰ ਬਾਈ ਇਹਨੇ ਨਿਕਲ ਜਾਣਾ ਤੇ ਤਿਤਲੀ ਫੜਨੀ ਇਹਨੇ। ਤਿਤਲੀਆਂ ਫੜੇ ਕਾਬੂ। ਇੱਕ ਉਹ ਗੈਟ ਬੰਨ੍ਹ ਹੁੰਦੇ।
ਭਮੀਰੀਆਂ।
ਭਮੀਰੀ ਨਹੀਂ ਹੁੰਦੀ ਦੀਆਂ ਉਹ।
ਭਮੀਰੀ ਹੁੰਦੀ ਉਹ।
ਬਹੁਤ ਬੜੀ ਵੀ ਬੋਤਲ ਚ ਪਾ ਰੱਖਣੀ ਆ।
ਅਸੀਂ ਖੂਹ ਗਏ ਟੋਭੇ ਪਰ।
ਇਹਨੇ ਸੂਈ ਵਾਲਾ ਨਹੀਂ, ਸੂਈ ਦਾ ਧਾਗਾ ਜਿਹਾ ਪਾ ਲੈਣੀ ਪੂੰਛ ਨੂੰ। ਚੱਲ ਉੜ ਕੇ, ਉੜ, ਚੱਲ ਉੜ।
ਪੂੰਛ ਨੂੰ ਬੰਨ੍ਹ ਕੇ ਰੱਸੀ।
ਉੜ ਕੇ, ਕਿਆ ਉੜ?
ਲਾਉਣੀ ਆ। ਪਤੰਗਾਂ ਵਾਲਾ।
ਕਿਆ ਹੁੰਦਾ ਤਾ ਉਹ, ਕਿਹੜਾ ਤਾ? ਹਵਾਈ ਜਹਾਜ਼ ਜਾਂ ਹੈਲੀਕਾਪਟਰ ਹੁੰਦਾ ਤਾ।
ਉਹਨੂੰ ਉਹ ਕਹਿੰਦੇ ਤੇ, ਕਿਆ ਕਹਿੰਦੇ ਆ?
ਭਮੀਰੀ।
ਭਮੀਰੀ।
ਭਮੀਰੀ ਜਿਹੀ ਹੁੰਦੀ ਸੀ।
ਜ਼ਿੰਦਗੀ ਦੇ ਨਜ਼ਾਰੇ।
ਫੜ ਕੇ ਇਹਦੀ ਪੂੰਛ ਨੂੰ ਬੰਨ੍ਹ ਕੇ ਤਾਂ ਧਾਗਾ, ਚੱਲ ਉੜ ਕੇ।
ਅਸਲੀ ਜ਼ਿੰਦਗੀ ਤੀ ਅਸਲੀ।
ਮੈਂ ਕਹਿੰਦਾ ਯਾਰ ਬਹੁਤ ਵਧੀਆ, ਜਾਂ ਅਸੀਂ ਕਹਿੰਦੇ ਲੰਘ ਜਾਵੇ ਟਾਈਮ, ਕਿਆ ਕੀਤਾ ਹੈ।
ਹਾਂ, ਸਕੂਲ ਤੇ ਭੱਜੇ ਆਉਣਾ।
ਸਾਲਾ ਟਾਈਮ ਉਹੀ ਵਧੀਆ ਤਾ, ਕੁਛ ਨਹੀਂ ਹੈ ਹੁਣ ਤਾਂ, ਨੱਠ ਭੱਜੇ।
ਹੁਣ ਤਾਂ ਕੁਛ ਨਹੀਂ।
ਸਾਡੀ ਦੌੜ ਹੁੰਦੀ ਸੀ ਬਸ ਉਹ ਟੋਭੇ ਤੱਕ। ਹਾਂ। ਜਾਂ ਖੇਲਦੇ ਹੁੰਦੇ ਸੀ।
ਬਸ।
ਕਿਤੇ ਨਹੀਂ ਜਾਣਾ ਸੀ, ਕਿਤੇ ਨਹੀਂ ਮਿਲਣਾ।
ਉੱਥੇ ਖੇਲੀ ਜਾਣਾ।
ਸਾਡਾ ਦੇਖ ਲਾ ਮਾਂਜਾ ਹੀ ਨਹੀਂ ਹੈਗਾ ਨਾ।
ਕਿ ਨਿਆਣੇ ਵੀ ਨਹੀਂ ਗਾਹਾਂ ਨੂੰ ਯਾਰ, ਆਪਣੇ ਹੈਗੇ ਹਜੇ ਟੋਭੇ ਪਰ।
ਯਾਰ, ਸਾਡੀ ਕਟਾਈ ਹੋ ਕਰਦੀ ਖੇਲਣੇ ਪਿੱਛੇ।
ਉਹ ਸਭ ਤੇ
ਹਾਂ।
ਵੀ ਖੇਲਣ ਜਾਣਾ ਹੈਗਾ।
ਹਾਂ।
ਹੁਣ
ਹੁਣ ਨਿਆਣਿਆਂ ਨੂੰ ਭੇਜਦੇ ਆ ਉਲਟਾ ਵੀ ਜਾਓ ਖੇਲ ਲਿਓ, ਫੋਨ ਛੱਡ ਦਿਓ।
ਅੱਗੇ ਹੁਣ ਕਹਿੰਦੇ ਆ ਵੀ ਫੋਨ ਛੱਡ ਦੇ ਜਾਂ ਬਾਹਰ ਮਰ ਜਾ, ਬਾਹਰ ਖੇਲ ਲੈ। ਜਾਂ ਸਾਡਾ ਟਾਈਮ ਤੇ ਸਾਨੂੰ ਫੜ ਕੇ ਲੈ ਕੇ ਤੇ ਉਹ ਘਰਾਂ ਬਹਿ ਜਾ, ਮਰ ਜਾ, ਧੁੱਪਾਂ ਪਈ ਆ। ਐ ਚ
ਐ ਉਹਦਾ।
ਤੰਗ ਕਰੇ ਪਏ ਨੇ।
ਸਾਰਾ ਕੁਛ ਪਲਟ ਗਿਆ ਕਾਕੇ।
ਹੋਰ ਕਿਆ।
ਕਾਬੂ ਕਰਤੇ ਕਾਬੂ ਫੋਨਾਂ।
ਜਦ ਸਾਨੂੰ ਟੀਵੀ ਨਹੀਂ ਦੇਖਣ ਦੇ ਕਰਦੇ, ਤੇਰੀ ਅੱਖਾਂ ਖਰਾਬ ਹੋ ਜਾਣੀਆਂ। ਹੁਣ ਕਹਿੰਦੇ ਤੂੰ ਘਰਾਂ ਬੈਠ ਜਾ, ਟੀਵੀ ਦੇਖ ਲੈ।
ਲਾ ਕੇ ਦਿੰਦੇ ਨੇ।
ਹੁਣ ਤਾਂ ਫੋਨ ਆਪ ਦਿੰਦੇ ਵੀ ਚੁੱਪ ਕਰ ਜਾ, ਫੜ ਲੈ, ਸਿਰ ਨਾ ਖਾ।
ਧੁੱਪ 'ਚ ਨਿਕਲਣ ਨਹੀਂ ਦਿੰਦੇ। ਦੁਪਹਿਰ ਨੂੰ ਕਿਸੇ ਦਾ ਨਿਆਣਾ ਦਿਖਾ ਦੀਂ ਮੈਨੂੰ ਬਾਹਰ ਛੋਟਾ।
ਹੁੰਦਾ ਹੀ ਨਹੀਂ ਕੋਈ।
ਆਪਾਂ ਕਹਿੰਦੇ ਬਿਮਾਰ ਹੋਏ, ਉਹ ਯਾਰ ਆਲਸੀ।
ਸਾਡੇ ਤਾਂ ਦੇਖ ਬਈ, ਅਸੀਂ ਖੇਲਦੇ ਤੇ ਸਾਡੇ ਜਾਬੀ ਆਹੀ ਹਾਲਤ ਆ, ਸਾਡੀਆਂ ਉੱਪਰ ਚਿੱਟੇ ਆ, ਥੱਲੇ ਕਾਲੀਆਂ।
ਹਾਂ, ਥੱਲੇ।
ਅੱਜ ਵੀ ਆਹੀ।
ਸਾਰੀ ਉਮਰ ਐਂ ਰਿਹਾ ਹੈਗਾ ਇਹ।
ਉਹ ਆਏ ਦੇਖ ਲੈ ਦਲਵੀਰ, ਘਰ ਦਾ ਵੀ ਕੰਮ ਸਾਰਾ ਕਰਦੇ ਤੇ, ਕੱਖ ਕੰਡਾ ਵੀ ਸਾਰਾ ਕੁਝ ਦਮਾਦਮ ਲਿਆਉਣਾ ਖੇਲਣ ਪਿੱਛੇ।
ਪਤਾ ਨਹੀਂ ਭਾਈ ਸਾਲੇ ਦਿਨੇ ਬੜੇ ਤੇ।
ਉਹ ਸ਼ਾਮ ਦੀ ਇਸ ਐਤਵਾਰ 4 ਵਜੇ ਫਿਲਮ ਆਇਆ ਕਰਦੀ ਸੀ, ਉੱਤੇ ਪਹਿਲਾਂ ਮੈਸਾਂ ਨੂੰ ਪਾਣੀ ਪਿਲਾ ਕੇ ਬੰਨ੍ਹਣਾ ਹੁੰਦਾ ਤਾ।
ਵੀ ਕੰਮ
ਵੀ ਕਿ ਨਿਬੇੜਨਾ ਕੰਮ, ਵੀ ਫਿਲਮ ਆਉਣੀ ਆ ਹੁਣ। ਕੱਖ ਕੁੱਖ ਪਹਿਲੇ ਟੁੱਕ ਟੁੱਕ ਰੱਖ ਦੇਣੇ।
ਯਾਰ, ਕਰਫਿਊ ਲੱਗ ਗਿਆ।
ਔਰ ਹੋਰ ਦੇਖ ਲਈ ਇੱਕ ਫਿਲਮ ਦੇ ਵਿੱਚ ਕੰਮ ਹੋਰ ਕੱਢ ਦਿੰਦੇ ਘਰ ਦੇ ਪੱਕਾ। ਹਾਂ। ਅੜੋ ਤਾਂ ਨਹੀਂ ਪੂਰੀ ਹੁੰਦੀ।
ਕਰਦੇ ਆ।
ਅੜੋ ਤਾਂ ਨਹੀਂ ਪੂਰੀ ਹੁੰਦੀ, ਮਸ਼ਹੂਰੀ ਮਸ਼ਹੂਰੀ ਇਹ ਕਰਦਾ ਫਿਰ। ਮਸ਼ਹੂਰੀ ਵੀ 10 ਮਿੰਟ ਦੀ ਲੰਮੀ ਹੁੰਦੀ ਸੀ ਬਹੁਤ।
ਜ਼ਿੰਦਗੀ।
ਹੁਣ ਦੇਖ ਲੈ।
ਮਸ਼ਹੂਰੀਆਂ ਦੇਖਣੀਆਂ।
ਹੁਣ ਐਡ ਨਹੀਂ, ਐਡ ਵੀ ਮਾਰ ਕੇ ਸਕਿਪ ਮਾਰਦਾ, ਚਲੋ ਕੱਢੋ ਐਡ ਅੱਗੇ। ਅੱਗੇ 5-5 ਮਿੰਟ ਮਸ਼ਹੂਰੀ ਦੇਖੀ ਜਾਂਦੇ ਬੈਠੇ।
ਮਸ਼ਹੂਰੀਆਂ ਵੱਲ ਵੀ ਦੇਖੀ ਜਾਣਾ ਵੀ ਕੀ ਕਹਿੰਦੇ।
ਇੱਕੇ ਮਸ਼ਹੂਰੀ ਦੁਬਾਰੇ ਦੁਬਾਰੇ।
ਵਾਸ਼ਿੰਗ ਪਾਊਡਰ ਨਿਰਮਾ ਦੀ ਮਸ਼ਹੂਰੀ ਆਈ ਜਾਇਆ ਕਰਦੀ।
ਉਹ ਗੁੱਡੀ ਜੀ ਨੇ ਘੁੰਮਣਾ ਬਸ, ਜਿਹੜੇ ਚਿੱਟੇ ਕੱਪੜੇ ਹੋ ਜਾਣੇ, ਉਹ ਚੱਲੀ ਜਾਂਦੀ ਸੀ।
ਵਾਸ਼ਿੰਗ ਪਾਊਡਰ ਨਿਰਮਾ ਵਾਲੀਆਂ।
ਇੱਕ ਉਹ ਮੁੰਡਾ ਜਿਹਾ ਜਿਹੜਾ ਪਾਲੇ ਜੀ ਪਰ ਆ, ਉਹ ਜਿੱਦਾਂ ਹੀ ਉਹਨੂੰ ਇੱਕਣਾ ਦੇਖਦੇ ਆ।
ਹਾਂ, ਅੱਜ ਤੂੰ ਦੱਸ ਕੇ ਕਹਿੰਦਾ ਹੁਣ।
ਮੈਂ ਕਿਹਾ ਥੋਡੇ ਹੱਥ 'ਚ ਨਹੀਂ ਹੈਗੀ ਮਸ਼ਹੂਰੀ। ਜਦ ਵੀ ਹੱਥ ਮਾ ਉਹਨਾਂ ਦੇ ਚੈਨਲ ਵਾਲਿਆਂ ਦੇ, ਹੁਣ ਥੋਡੇ ਹੱਥ ਮਾ ਆਏ, ਮਾਰਦੇ ਉੱਪਰ ਉਂਗਲੀ ਚੱਲ ਗਾਹਾਂ।
ਹੁਣ ਤਾਂ ਚੈਨਲ ਵਾਲੇ ਵੀ ਕਹਿੰਦੇ ਆ ਵੀ ਬਿਨਾਂ ਉਹ ਤੇ ਮਸ਼ਹੂਰੀ ਤੇ ਆਊਗੀ ਫਿਲਮ ਆ, ਦੇਖੋ ਤੁਸੀਂ।
ਹੁਣ ਤਾਂ ਪੈਸੇ ਦਿੰਦੇ ਆ ਆਪ ਵੀ ਮਸ਼ਹੂਰੀ ਨਾ ਆਏ ਵਿੱਚ।
ਬਹੁਤ ਬੁਰਾ ਹਾਲ ਆ।
ਤੇਲ ਤੇ ਸਾਬਣ ਦੀ ਸਾਰੀਆਂ ਮਸ਼ਹੂਰੀਆਂ ਲਾਉਂਦੀ ਸੀ।
ਪੰਜਾਬ ਅਸਲੀ ਉਹ ਚੀਜ਼ਾਂ 'ਚ ਤਾਂ।
ਉਹ ਖੁਸ਼ ਏ ਉੱਥੇ ਕੰਮ ਦਾ, ਜੱਦੇ ਫੋਨ ਜੇ ਆਏ ਨਾ।
ਬੇੜਾ ਗਰਕ ਹੋ ਗਿਆ।
ਪਤਾ ਨਹੀਂ ਸਾਲੀ ਤਰੱਕੀ ਹੈ, ਪਤਾ ਨਹੀਂ ਬਰਬਾਦੀ ਹੈ। ਬਰਬਾਦੀ।
ਚਾਚਾ ਤੂੰ ਦੱਸ ਗਿਆ ਇਹ।
ਠੀਕ ਹੈ।
ਲੱਗਦਾ ਤੇਰੇ ਤੇ।
ਸਮੇਂ ਦੇ ਨਾਲ ਚੱਲਣਾ ਚਾਹੀਦਾ, ਠੀਕ ਹੈ, ਸਭ ਕੁਝ ਠੀਕ ਹੈ ਯਾਰ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ।
ਤਰੱਕੀ ਵੀ।
ਜਿਹੜੀ ਚੀਜ਼ ਦਾ ਫਾਇਦਾ, ਉਹਦਾ ਨੁਕਸਾਨ ਵੀ ਹੁੰਦਾ ਹੀ ਹੁੰਦਾ।
ਹੁਣ ਫਾਇਦਾ, ਮੇਰੀ ਸੁਣ ਗੱਲ, ਉਹ ਫਾਇਦਾ, ਹੁਣ ਤੁਸੀਂ ਯੂਟਿਊਬ ਬੈਠੇ ਗੱਲਾਂ ਮਾਰਦੇ ਆ, ਹੈ ਦੀ ਪਹਿਲਾਂ।
ਫਾਇਦਾ ਵੀ ਹੈ।
ਗੱਲ ਤਾਂ ਸੁਣ ਲੈ, ਇਹ ਟਾਈਮ 'ਚ ਕਿਸੇ ਚੀਜ਼ ਦੀ ਕਦਰ ਨਹੀਂ ਹੈ, ਹੈਨਾ? ਅਗਲਾ ਕਹਿੰਦਾ ਚੱਲ ਕੋਈ ਨਹੀਂ।
ਅੱਗੇ ਜਿਹੜਾ ਬੰਦਾ ਬਾਹਰ ਤੇ ਆਉਂਦਾ, ਛੱਡੀ ਜਾਂਦਾ, ਆ ਬਾਹਰ, ਆ ਬਾਹਰ। ਹੁਣ ਸਭ ਪਤਾ ਸਾਨੂੰ ਕਿਆ ਬਾਹਰ।
ਉਹ ਤਾਂ ਤੁਹਾਡੇ ਇੱਧਰ ਦਿਨ ਆ, ਸਾਡੇ ਉੱਧਰ ਰਾਤ ਆ।
ਹੁਣ ਭੁੱਲ ਗਏ।
ਅਸੀਂ ਸੋਚੀ ਜਾਂਦੇ ਵੀ ਉੱਧਰ ਰਾਤ ਕੀ।
ਬੰਦਾ ਬਾਹਰ ਗਿਆ ਵਾ ਨਾ।
ਟਾਈਮ ਅੱਗੇ ਪਿੱਛੇ ਕਿਵੇਂ?
ਬੰਦਾ ਬਾਹਰ ਗਿਆ ਵਾ, ਉਹ ਮਹੀਨੇ ਬਾਅਦ ਚਿੱਠੀ ਪਾਇਆ ਕਰਦਾ ਸੀ।
ਮਹੀਨਾ ਮਹੀਨਾ
ਪਹੁੰਚੇ ਗਏ ਵੇ ਰੋਜ਼, ਜੇ ਥੋੜਾ ਜੀ ਕਰਦਾ ਹੈ, ਸਕਿੰਟ ਦੋ ਨਹੀਂ ਲੱਗਦੇ, ਬੈਲ ਮਾਰਦੇ, ਚੱਲ ਉੱਥੇ ਵੀਡੀਓ ਕਾਲ ਹੋ ਗਈ।
ਜਦੇ ਫੋਨ।
ਜਾਂ ਚਿੱਠੀ ਉਡੀਕੀ ਕਰਦੇ ਤੇ ਮਹੀਨੇ ਬਾਅਦ। ਫਾਇਦਾ ਤਾਂ ਹੈ ਉਹ ਹੈ ਜਿਹੜੀ ਚੀਜ਼ ਦਾ, ਜੇ ਨੁਕਸਾਨ ਹੈ ਮਾੜਾ ਮੋਟਾ ਨੁਕਸਾਨ ਤਾਂ ਜਿਹੜੀ ਕੋਈ ਨੁਕਸਾਨ ਨਹੀਂ ਹੈਗਾ, ਆਪਣਾ ਵਰਤਣੇ ਦਾ ਉਹ ਹੈ।
ਉਹ ਯਾਰ, ਇਹ ਸਮੇਂ ਦੇ ਨਾਲ ਚੱਲਣਾ ਹੀ ਪੈਂਦਾ।
ਸਭ ਕੁਝ ਠੀਕ ਹੈ।
ਉਹ ਨਹੀਂ।
ਐਂ ਤਾਂ ਪਹਿਲਾਂ ਜਮਾਂ ਹੀ ਉਹ ਤੇ ਐਦੀ ਰਹਿੰਦੇ ਝੁੱਗੀ ਝੌਂਪੜੀਆਂ 'ਚ।
ਚੱਲ ਚਾਚਾ, ਨੁਕਸਾਨ ਨਹੀਂ ਹੈਗਾ ਜੇ ਨਿਆਣਿਆਂ ਨੂੰ ਨਾ ਪਰ ਆਹ ਕੰਮ ਨੂੰ ਜ਼ਿਆਦਾ ਲਾਵੇ।
ਕਾਹਨੂੰ?
ਜਿਕਣਾ ਅੱਜ ਕੱਲ੍ਹ ਨਿਆਣੇ ਜ਼ਿਆਦਾ ਚੱਲ ਪਿਆ ਨਾ।
ਬਈ ਹੁਣ ਗਾਹਾਂ ਗਾਹਾਂ ਇਹੀ ਕੰਮ ਚੱਲਦਾ।
ਨਹੀਂ।
ਜੇ ਨਹੀਂ
ਸਕੂਲੇ ਪੜ੍ਹਾਈਆਂ ਹੀ ਆਨਲਾਈਨ ਚੱਲ ਪਈਆਂ।
ਜੇ ਬੰਦਾ ਨਹੀਂ ਸਿੱਖਦਾ, ਫਿਰ ਬੰਦਾ ਬੈਕਵਰਡ ਜਾਂਦਾ।
ਸਮੇਂ ਦੇ ਨਾਲ ਰਹਿਣੀ ਪੈਣਾ ਯਾਰ।
2000 ਪੂਰੇ ਚ, ਸੰਨ ਚ ਜੇ ਕੋਈ ਐਂ ਕਹਿ ਦਿੰਦਾ ਨਾ ਵੀ ਤੁਸੀਂ ਬਾਹਰ ਬੈਠੇ ਆਹਮੋ ਸਾਹਮਣੇ ਗੱਲਾਂ ਕਰੂੰਗੇ, ਅਗਲੇ ਕਹਿਣਾ ਉਹ ਜਾਓ ਜਾ, ਸਾਲਾ ਪਾਗਲ ਆ ਇਹ, ਇੱਕਣਾ ਇੱਕਣਾ ਹੋ ਜਾਊਗਾ।
ਇਹਦੇ ਪਹਿਲਾਂ ਇਹ ਆਪਣੇ ਟੈਲੀਵਿਜ਼ਨਾਂ 'ਚ ਆਉਣ ਲੱਗ ਗਏ ਤੇ ਇੱਕਣਾ ਦਿਖਾਉਣ ਲੱਗ ਗਏ ਤੇ ਮਸ਼ਹੂਰੀ 'ਚ। ਹਾਂ। ਵੀ ਇੱਕਣਾ ਗੱਲਾਂ ਹੁੰਦੀਆਂ ਸੀ, ਦੇਖਦੇ ਤੇ ਵੀ ਏਦਾਂ ਕਿੱਦਾਂ ਹੋ ਜੂਗੀ।
ਹਾਂ, ਇਹਦਾ ਪਾਗਲ ਲੱਗਦਾ ਤਾ।
ਪਿਛਲੇ ਇੱਕਣਾ ਹੋ ਜੂਗਾ, ਮੋਬਾਈਲ ਮਾ ਬੰਦਾ ਬਾਹਰ ਬੈਠਾ, ਤੂੰ ਉਰੇ ਗੱਲ ਕਰਦਾ, ਸਾਹਮਣੇ ਗੱਲ ਕਰਦੇ ਬੈਠੇ।
ਜਦ ਤਾਂ ਆਹੀ
ਵੀ ਇੱਕਣਾ ਸਾਲਾ ਕਿੱਕਣਾ ਹੋ ਜੂਗਾ ਹਵਾ 'ਚ।
ਫਿਰ ਟੈਲੀਫੋਨ ਲੱਗੇ, ਤਾਰਾਂ ਵਾਲੇ ਲੱਗ ਗਏ।
ਸਾਹਮਣੇ ਹੁੰਦੇ ਕਿ ਨਹੀਂ ਹੁੰਦੇ?
ਤਾਰਾਂ ਪਾਤੀ ਟੈਲੀਫੋਨਾਂ ਦੀਆਂ।
ਕਹਿੰਦੇ ਬਿਨਾਂ ਤਾਰ ਤੇ ਬਿਨਾਂ ਤਾਰ।
ਫਿਰ ਗੱਲ ਹੋਣ ਲੱਗ ਗਈ। ਫਿਰ ਬਿਨਾਂ ਤਾਰ ਤੇ ਗੱਲ ਹੋਣ ਲੱਗ ਗਈ।
ਲੱਗ ਗਈ।
ਉਹ
ਚਾਚੇ ਨੇ ਰਿਲਾਇੰਸ ਤੇ ਲਿਆਏ।
ਸਾਰਾ ਕੁਝ ਬਦਲਦਾ ਏ, ਕਹਿਣ ਦਾ ਭਾਵ ਆ ਇਹ।
ਹਲੇ ਗਾਹਾਂ ਗਾਹਾਂ ਟੈਕਨੋਲੋਜੀ ਚੱਲਦੀ ਹੈ, ਮੁੱਕ ਗਈ।
ਅਜਾ ਕਿੱਥੇ ਜੇ ਖਬਰ ਕਿੱਥੇ ਜਾ ਕੇ ਸਾਇੰਸ ਨੇ ਕਿਆ ਕਿਆ ਕਰਨਾ ਜਾਂ ਹੈ ਤਾਂ ਸਾਇੰਸ ਦੀ ਤਰੱਕੀ ਹੈ ਇਹ।
ਹਲੇ ਖਬਰੇ ਕਿਆ ਹੋਣਾ ਹੋਰ।
ਸਮਝਿਆ?
ਹੁਣ ਸਾਇੰਸ ਹੁਣ ਬੱਦਲਾਂ ਨੂੰ ਹੱਥ ਪਾਉਣ ਲੱਗ ਗਈ, ਹੁਣ ਇਹਨੇ ਹੱਥ ਦਿਖਾਉਣੇ ਇਹਨਾਂ ਨੂੰ।
ਹੈਂ?
ਹਾਂ, ਉਹ ਗਲਤ
ਸਾਇੰਸ ਇਹ ਚੀਜ਼ ਨੂੰ ਗਲਤ ਛੇੜ ਰਹੀ।
Cloud seeding.
ਕੁਦਰਤ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ ਬਸ। ਜਿਹੜੀ ਕੁਦਰਤ ਆ ਨਾ, ਉਹਨਾਂ ਨਾਲ ਛੇੜਖਾਨੀ ਨਹੀਂ ਚਾਹੀਦੀ।
ਦੱਸਤਾ ਮੈਂ
ਕਲਾਊਡ ਸੀਡਿੰਗ ਕਰਨ ਲੱਗ ਗਏ, ਕਲਾਊਡ ਸੀਡਿੰਗ।
ਹਾਂ।
ਉਹ ਪਤਾ ਨਹੀਂ ਗਲਤ ਆ ਸਹੀ, ਆਉਣ ਵਾਲਾ ਟਾਈਮ ਦੱਸੂਗਾ ਹੁਣ।
ਉਹ ਗਲਤ ਹੈ, ਕੁਦਰਤ ਨਾਲ ਥੋੜ੍ਹੀ ਛੇੜਖਾਨੀ ਚਾਹੀਦੀ।
ਉਹ ਹੁਣ ਜਿੱਥੇ ਲੋੜ ਆ ਮੀਂਹ ਦੀ, ਉੱਥੇ ਫਿਰ ਇਹ ਪਾ ਵੀ ਦਿੰਦੇ।
ਤੁਸੀਂ ਇੰਨੀ ਉਹ ਤੁਸੀਂ ਇੰਨੀ ਧਰਤੀ ਵੀ ਇੱਥੇ ਕਰ ਲਓ ਜਿਹੜੀ ਤਰੱਕੀ ਕਰਨੀ, ਉੱਪਰ ਕਿਆ ਹੈ, ਉਹਨੂੰ ਛੇੜੀ ਜਾਂਦੇ ਉਹਨੂੰ। ਫਿਰ ਸਾਂਭ ਨਹੀਂ ਹੁੰਦੀ, ਫਿਰ ਰੇਤੇ 'ਚ ਵੀ ਹੜ੍ਹ ਆ ਜਾਂਦੇ ਆ।
ਫਿਰ ਤਾਂ ਇਹ
ਹਾਂ।
ਚਾਈਨਾ 'ਚ ਵੀ ਆ ਗਿਆ ਨਾ।
ਚਾਈਨਾ ਦਾ ਨਹੀਂ ਪਤਾ ਸਾਨੂੰ।
ਚਾਈਨਾ ਦਾ ਵੀ ਆ। ਚਾਈਨਾ ਦਾ ਵੀ ਮੈਂ ਦੇਖੀ ਗੱਲ।
ਚਾਈਨਾ 'ਚ ਵੀ ਆ ਬਹੁਤ।
ਚਾਈਨਾ 'ਚ ਵੀ ਬਹੁਤ ਬੁਰਾ ਹਾਲ ਆ।
ਅੱਛਾ ਜੀ।
ਬਹੁਤ ਬੁਰਾ ਹਾਲ ਆ।
ਹੁਣ?
ਹਾਂ, ਜਮਾਂ ਹੀ ਡੁਬੋਇਆ ਪਿਆ।
ਉਹ ਤਾਂ ਜੀਵ ਜੰਤੂ ਦੂਰ ਅਸੀਂ ਨਹੀਂ ਖਾਣੇ।
ਚਲੋ, ਕਿੱਦਾਂ?
ਉਹ ਛੱਡਦੇ ਨਹੀਂ ਕੁਛ।
ਕੁਛ ਨਹੀਂ ਛੱਡਦੇ।
ਜਿਹੜੀ ਚੀਜ਼ ਜਿਉਂਦੀ ਆ, ਉਹ ਮਾਰ ਦਿੰਦੇ ਆ, ਬਸ ਖਾ ਲੈਂਦੇ ਆ।
ਖਾਣਾ ਵੀ ਜਿਉਂਦਾ ਉਹਨਾਂ ਨੇ ਦੇ ਲੈ ਕੱਕੜੇ ਵਾਲੇ।
ਡੱਡੂ ਜਿਉਂਦੀ ਜਿਉਂਦੀ ਖਾ ਜਾਂਦੇ।
ਡੱਡੂ ਵੀ ਖਾ ਲੈਂਦੇ।
ਫੁੱਟ ਫੁੱਟ ਜਿਹਾ ਕਰਦੇ ਖਾ ਜਾਂਦੇ। ਡੱਡੂ ਦੱਸ।
ਤੁਹਾਡੀ ਮਾਰੇ ਕੀ ਠੰਡੇ ਧੱਕੇ, ਉਹ ਡੱਡੂ ਵੀ ਖਾ ਜਾਂਦੇ।
ਤੁਸੀਂ ਠੰਡੇ ਚ ਲੜੀ ਜਾਓਗੇ।
ਠੰਡਿਆਂ ਦੇ ਬਾਤੇ ਬਾਅਦ ਤੁਸੀਂ ਕਿੱਥੇ ਚਲੇ ਜਾਓਗੇ? ਆ ਲੈ ਆਉਂਗੇ ਕਿਹੜੀ?
ਪਕੌੜੀਆਂ, ਹੋਰ ਕਿਆ ਹੈ?
ਹੈਂ?
ਪਕੌੜੀ ਹੋਰ।
ਪਕੌੜੀਆਂ ਬਸ।
ਪਕੌੜੀਆਂ ਚ ਵੀ ਕਿਆ, ਕਦੇ ਮੋਟੀਆਂ, ਕਦੇ ਦੂਈਆਂ।
ਹਾਂ।
ਪਾਪੜੀ। ਉਹ ਦੇਖ ਲਾ।
ਆ ਦੇ ਸਿਰ ਫੜੀ ਬੈਠਾ, ਖੰਡਾ ਵੀ ਨਹੀਂ ਖਪਦਾ। ਕਿਆ ਡੱਡੂ ਖਾਣੇ ਇਹਨਾਂ ਨੇ।
ਬਈ ਨਾ, ਇਹ ਜਿਹਾ ਕੰਮ ਕਰਾਵੇ ਵੀ ਨਾ।
ਨਾ ਭਾਈ। ਅੱਛਾ, ਹੁਣ ਤਾਂ ਗੱਡੀ ਚੱਕੀ।
ਗੱਡੀ ਮੈਂ ਹੁਣ ਦੇਖਦਾ ਮੰਡ ਕਿ ਨਹੀਂ ਜਾ ਕੇ ਆਉਂਦਾ।
ਕਣਕ ਦੇਖ ਕੇ ਆਉਣੀ।
ਕਣਕ ਦੇਖ ਕੇ ਆਉਣੀ ਮੈਂ ਹੁਣ।
ਜਾ ਦੇਖ ਆ।
ਦੇਖਾਂ ਵੀ ਕਿੱਦਾਂ।
ਹਾਂ, ਕਿਉਂ ਕੱਲ ਨਾਲੋਂ ਫਰਕ ਜਦੇ ਪੈ ਗਿਆ, ਦੇਖ ਕਿੰਨਾ ਫਰਕ ਪੈ ਗਿਆ।
ਇਹਨੂੰ ਉਹ ਫਰਕ ਪੈ ਗਿਆ।
ਉਹ ਤਿੰਨ, ਉਹੀ ਤੂੰ ਠੀਕ ਗੱਲ ਤੇਰੀ, ਦੋ ਦਿਨ ਦੀ ਕੰਮ।
ਮੈਂ ਤੈਨੂੰ ਕਹਿ ਰਹੀ ਵੀ ਜਿੰਨੇ ਨੇ ਵਢਾਉਣੀ।
ਕੱਲ ਹੋਰ ਤੀ ਹਲੇ, ਅੱਜ ਬਹੁਤ ਫਰਕ ਪੈ ਗਿਆ।
ਹੋਰ।
ਘੰਟਿਆਂ 'ਚ ਪੈਂਦਾ ਹੁਣ।
ਜਿੱਦਾਂ ਜਸਵੀਰ ਤੇ ਵੱਢਣੀ ਹੋਰੇ।
ਲਾ ਕੇ ਲਾ ਕੇ
ਜਗਾ ਦੇਣੀ।
ਦੇਖ ਕੇ ਓਏ, ਮਸ਼ੀਨਾਂ ਧੱਕਾ ਹੀ 3 ਦਿਨ ਚੱਲਿਆ ਬਸ।
ਉਹਦੇ ਕਾਲੀ ਹੋਣ ਲੱਗ ਗਈ ਉਹਦੇ ਵਿੱਚ ਦੇਖ।
ਸੀਜ਼ਨ ਹੀ
ਐਂ ਹੁੰਦਾ ਫਿਰ ਇਹ ਕਣਕ ਸੀ ਤਾਂ ਹੌਲੀ ਹੌਲੀ ਹੁੰਦਾ, ਜੀਰੇ ਦਾ ਲੰਬਾ ਜ਼ਿਆਦਾ ਹੁੰਦਾ ਹਲੇ।
10 ਕੁ ਦਿਨ।
ਯਾਰ, ਇੰਨਾ ਕੁ ਹੁੰਦਾ, 10 ਦਿਨ।
ਇਹ ਗੱਲ ਹੈ, ਇਹਦਾ ਤਾਂ 10-15 ਦਿਨ ਮਸੀਂ ਹੁੰਦਾ ਸੀ ਕਣਕ ਦਾ, ਧਾਨਾਂ ਦਾ ਚੱਲ ਜਾਂਦਾ, ਸਵਾ ਮਹੀਨਾ ਵੀ ਚੱਲ ਜਾਂਦਾ। ਜੇ ਉਸ ਜਿਹੜੇ ਹਿਸਾਬ ਨਾਲ ਲੱਗੇ, ਉਸ ਹਿਸਾਬ ਨਾਲ ਆਉਂਦੇ ਧਾਨ, ਇਸ ਲਈ ਇਕੱਠੀ ਹੋ ਜਾਂਦੀ ਹੈ। ਅਸੀਂ ਸਾਡੀ ਜਿਹੜੀ ਸਭ ਤੋਂ ਪਹਿਲਾਂ ਬੀਜੀ ਵੀ ਉਹ ਖੜੀ ਆ, ਜਿਹੜੀ ਸਭ ਤੋਂ ਬਾਅਦ ਕਰੀ ਆ,
ਉਹ ਵੱਢ ਵੀ ਲਈ। ਇਹੀ ਚੱਕਰ ਹੈ।
ਜਿਹੜੀ ਇਹਨਾਂ ਨੇ ਗੰਨੇ ਨਾਲ ਬੀਜੀ ਤੀ, ਉਹ ਵੱਢ ਲਈ, ਜਿਹੜੀ ਰੜੇ ਉਹ ਚ ਵਿੱਚ ਧਾਨ ਵੱਢ ਕੇ
ਖੜੀ ਆ ਉਹ।
ਕਣਕ ਤਾਂ ਇਕੱਠੀ ਆਂਦੀ ਆ।
ਇਕੱਠੀ ਆ ਜਾਂਦੀ ਆ।
ਉਹ ਅੜ ਕੇ ਪੱਕਦੀ ਆ ਉਹ। ਟਰਾਲੇ ਦੋ ਲੈ ਕੇ ਜਾਣੇ ਆਪਾਂ ਨੇ ਚਾਚੇ, ਡਰ ਨਾ।
ਉਹ ਰਹਿਣ ਦੇ, ਦੋ ਨਾ ਕਹਿ, ਮੇਰੇ ਵਾਲਾ ਕੰਮ ਹੋਣਾ, ਮੈਂ ਵੀ ਦੋ ਹੀ ਗਿਆ ਤਾਂ।
ਉਹ ਤਾਂ ਨਹੀਂ ਹੁੰਦਾ, ਹੋਰ ਕੁਝ ਹੋ ਜਾਊਗਾ।
ਟਰਾਲਾ ਵੀ ਉਹੀ ਜਾਣਾ।
ਉਹ ਨਹੀਂ ਜਾਣਾ।
ਹੈਂ? ਕੈਂਸਲ ਹੋ ਗਿਆ? ਚੱਲ ਬਾਈ, ਬੁਕਿੰਗ ਕੈਂਸਲ। ਫਿਰ ਮੈਂ ਕਿਸੇ ਹੋਰ ਦੀ ਬੁਕਿੰਗ ਰੱਖਾਂ ਨਾ। ਅੱਜ ਵੀ ਗਿਆ ਹੋਇਆ।
ਕਿੱਥੇ ਗਿਆ ਵਾ? ਕੌਣ ਸ਼ੇਰ ਹੈ ਜਿਹੜਾ ਲੈ ਕੇ ਟਰਾਲਾ? ਕਿਹੜੇ ਚ ਜਿਗਰੇ ਵਾਲੇ ਐਡਾ?
ਕਿਹਦੇ ਦਿਲਾਂ 'ਚ ਤੇਲ ਆ, ਦੇਖਾਂ ਮੈਂ।
ਚੱਲੀ ਜਾਂਦਾ, ਲੈ ਕੇ ਗਏ।
ਪਤਾ ਨਹੀਂ ਹੋਣਾ ਫਿਰ ਉਹਨੂੰ।
ਪਤਾ ਨਹੀਂ ਹੋਣਾ।
ਪਤਾ, ਵੀਡੀਓ ਤਾਂ ਮੁੰਡਾ ਹੈ ਨਹੀਂ ਜਿਹੜਾ ਗੱਤਕਾ ਗੁੱਤਕਾ ਜਿਹੀਆਂ ਸਿਖਾਉਂਦੇ ਆ।
ਕੌਣ ਲੈ ਗਿਆ ਵਾ?
ਅੱਛਾ, ਅੱਛਾ।
ਮੈਸੀ ਵਾਲਾ।
ਅੱਛਾ, ਉਹਨਾਂ ਦੇ ਤੇਰੇ ਬਾਲੇ ਮਾਸਟਰ ਦੇ ਪੋਤੇ।
ਪਤਾ ਨਹੀਂ।
ਚਲੋ, ਮਜਬੂਰੀ ਬਾਲੇ ਗਿਆ ਅਗਲਾ।
ਆਪਾਂ ਕਿਸੇ ਨੂੰ ਜਵਾਬ ਨਹੀਂ ਬਾਈ।
ਜਵਾਬ ਨਹੀਂ ਹੁੰਦਾ, ਇਹ ਗੱਲ ਪੱਕੀ ਬਾਈ ਦੀ।
ਬਾਲੇ ਨੇ ਗਿਆ ਹੋਣਾ ਵੀ ਉਹ ਲਿਆ ਟਰਾਲਾ।
ਚੀਜ਼ ਖੜੀ ਹੈ ਨਾ, ਮੁੰਡੇ ਦਾ ਫੋਨ ਆਇਆ, ਕਹਿੰਦਾ ਬਸ ਸਾਰਿਆਂ ਨੂੰ ਪੁੱਛ ਲਿਆ, ਸਭ ਨੇ ਜਵਾਬ ਦੇ ਦਿੱਤਾ, ਕਹਿੰਦਾ ਇੱਕ ਤੂੰ ਰਹਿ ਗਿਆ। ਮੈਂ ਲੈ ਫਿਰ ਆ ਜਾ ਘਰ ਨੂੰ।
ਪੱਲੀਆਂ ਲਾਈਆਂ ਮੈਂਦੀਆਂ।
ਜਾ ਕੇ ਲੈ ਜਾ ਉੱਥੇ।
ਔਰ ਅਸੀਂ ਖੋਲਣ ਆਏ ਥੋੜੀ ਆ ਵੀ ਕਣਕ ਵੱਢੀ ਨਹੀਂ, ਬੈੱਡ ਪੈਰਾ ਖੋਲ ਕੇ ਰੱਖ ਦੋ, ਉਹ ਕੰਮ ਨਹੀਂ ਕਰਦੇ।
ਪੱਲੀਆਂ ਲਾਈਆਂ ਵਧੀਆ।
ਹੈਂ?
ਪੱਲੀਆਂ ਲਾਈਆਂ ਵਧੀਆ।
ਪੱਲੀਆਂ, ਹਾਂ, ਇੱਕ ਬੰਨਣਾ, ਸਾਰੇ ਪਾਸੇ ਘੁੰਮਣਾ।
ਅੱਛਾ ਜੀ।
ਹਾਂਜੀ।
ਇੰਨੀ ਕਣਕ ਸਾਰ ਲੂਗਾ ਉਹ?
ਹੈਂ?
ਬੈੱਡ ਕਣਕ ਸਾਰ ਲੂਗਾ ਬੈੱਡ ਜਿੰਨੀ ਉਹ।
ਕਿਹਨੇ, ਕੌਣ?
ਕੌਣ ਕੇ ਟਰਾਲਾ
ਗੱਲ ਛੱਡ ਦੇ ਅੱਗੇ। ਪਹਿਲਾਂ ਦੇਖ ਲਓ, ਟੁੱਟੀਆਂ ਹੋਈਆਂ ਪੱਤੀਆਂ ਜਿਹੀਆਂ ਮੇਰੇ ਲਾ।
ਅਸੀਂ ਨਹੀਂ ਆਣਾ ਹੁਣ, ਉਹਨੂੰ ਫੋਨ ਮਾਰ ਲਈ।
ਬਾਈ, ਤੁਸੀਂ ਸਾਰਾ ਗੰਨਾ
ਜਿਹਦਾ ਲੈ ਗਿਆ ਵਾ ਟਰਾਲਾ। ਸੀਰੀਅਸ ਹੈਗਾ। ਅਸੀਂ ਸੱਤ ਲੱਗਣੇ ਫਾਂ ਫਾਂ ਉਹਨੂੰ ਕਹਿ।
ਗੰਨੇ ਬਾਜ਼ਾਰ ਤੇ ਥੋੜੇ ਆ।
ਸੱਤ ਨਹੀਂ ਉਹਨੂੰ ਫਾਂਗ ਲੱਗਣੇ ਉਹਨੂੰ ਬਾਈ।
ਸਿੱਧਾ ਕਰਾਇਆ ਚਾਚੇ ਨਾਲ ਅਸੀਂ ਜਾ ਕੇ।
ਹਾਂ, ਫਿਰ ਕਰਾਇਆ, ਫਿਰ ਠੀਕ ਆ।
ਮੈਂ ਜੀ ਚੰਮ ਕੁੱਟਿਆ ਪਿਆ ਭਾਈ।
ਉਹਨੂੰ ਪਤਾ ਤਾ ਵੀ ਭਰੀ ਖੜੀ ਕਰੀ ਵੀ ਗੰਨੇ ਦੀ।
ਹਾਂ।
ਵੀ ਪਤਾ ਨਹੀਂ ਕਾ ਭਾਰੀ ਛਾਲ ਮਾਰ ਦੇਣੀ ਜੇ ਟੁੱਟਣ ਲੱਗੀ।
ਕਣਕ ਦੱਬੀ ਉਹਨੇ ਪਈ।
ਕਣਕ ਨੇ ਦੱਬ ਲਿਆ ਉਹ।
ਗੰਨਾ ਪੱਕੀ ਗੱਲ, ਬਚਾਓ ਕਰ ਗਿਆ ਉਹ।
ਹਾਂ।
ਚੱਲ ਕੋਈ ਨੀ।
ਚੱਲ ਜਾ ਹੁਣ।
ਬਸ ਜੀ, ਕਿਸੇ ਦਾ ਸਾਥ ਦੇਈ ਜਾਂਦਾ ਬਹੁਤ ਆ।
ਉਹ ਸਾਥ ਨੂੰ ਤਾਂ ਮਾੜਾ ਨਹੀਂ ਹੈਗਾ, ਤਾਂ ਕੁਦਰਤੀ ਕੰਮ ਹੋਇਆ। ਚੰਗੇ ਚੰਗੇ ਹੁੰਦੇ, ਤੇਰੇ ਸਾਹਮਣੇ ਇੱਕ ਰੋਡਵੇਜ਼ ਦੀ ਬੱਸ ਜਾਂਦੀ ਜਾਂਦੀ ਟਾਇਰ ਪਿੱਛੇ ਨਿਕਲ ਜਾਂਦੇ ਆ।
ਹਾਂ।
ਇਹਦਾ ਕਿਆ ਪਤਾ ਹੁੰਦਾ?
ਇਹਦਾ ਕਿਆ ਪਤਾ ਹੁੰਦਾ ਹੁਣ ਉਹਦੇ।
ਐ ਤਾਂ ਬਾਈ ਸਭਾ ਨੂੰ ਅਸੀਂ ਦੋ ਵਾਰ ਲੈ ਕੇ ਗਏ ਹਾਂ।
ਹਾਂ, ਬਾਕੀ ਸਾਰੇ
ਬਾਕੀ ਜਿਹੜੇ ਬੰਦੇ ਨੇ ਸਫ਼ਰ ਕਰਿਆ, ਉਹ ਵੀ ਸਾਡੇ ਕੋਲ ਖੜਾ ਵਿੱਚ।
ਇਹਨੇ ਤਾਂ ਪਹਿਲੇ ਹੀ ਹੱਥ ਜੋੜਤੇ ਐਤਕੀ, ਕਹਿੰਦਾ ਬਾਈ ਇਹ ਟਰਾਲੇ 'ਚ ਬੜੀ ਜਾਣਾ, ਜਿਹੜਾ ਮਰਜ਼ੀ ਜਾਓ।
ਕਹਿੰਦਾ ਵਜਨ ਕਰਤਾ ਤੇਰਾ।
ਤਿੰਨ ਵਾਰ ਤਾਂ ਇਹਨੇ ਪਰਨਾ ਬੰਨ੍ਹ ਲਿਆ ਫਤਿਹਗੜ੍ਹ ਸਾਹਿਬ ਤੱਕ। ਹਾਂ, ਤਿੰਨ ਵਾਰ ਪਰਨਾ ਬੰਨ੍ਹ ਲਿਆ ਤੇ ਖੋਲ ਕੇ ਬੰਨ੍ਹ ਲਿਆ ਕਰੇ, ਫੇਰ ਗੱਲ ਚ ਆ ਜਾਇਆ ਕਰੇ।
ਅਸੀਂ ਤਾਂ ਸਲਾਹ ਕਰੀ ਹੈ ਬਈ, ਸਾਡਾ ਗਰੁੱਪ ਆ ਬਾਈ ਇੱਕ, ਅਸੀਂ ਤਾਂ ਵੀ ਸਲਾਹ ਕਰੇ ਕਰੀਏ ਵੀ ਇੰਨੇ ਵਜੇ ਤੁਰੂੰਗੇ ਬਈ।
ਐ ਅੱਗੇ।
ਸਰਬਜੀਤ ਬਾਈ ਪਤਾ ਕਿਆ ਕਹਿੰਦਾ? ਕਹਿੰਦਾ ਹੋਰ ਜੋ ਮਰਜ਼ੀ ਕਰ ਲਿਓ, ਟਰਾਲਾ ਨਾ ਸਰਬਜੀਤ ਨਾਲ ਲੈ ਕੇ ਜਾਇਓ।
ਇੰਨਾ ਫੈਟ ਤਾਂ ਉਹ ਨਹੀਂ ਮਾਰਦਾ ਜਿੰਨਾ ਜਿਹਨੂੰ ਪੋਲੀਓ ਹੋਇਆ ਹੁੰਦਾ, ਜਿੰਨਾ ਉਹ ਮਾਰਦਾ।
ਹਾਂ, ਦੁਬਾਰਾ ਟਾਇਰ।
ਬੋਲ ਲਓ ਮਜ਼ਾਕ।
ਨਾ, ਨਾ, ਟਾਇਰ ਦਵਾਉਣੇ ਬਸ
ਟਾਇਰ ਉਹ ਦੇਖ, ਤੈਨੂੰ ਤੇ ਦੱਸਤਾ ਵੀ ਉਹ ਦੇਖ ਪਏ ਆ, ਤੇਰੇ ਪਵਾਣੇ, ਅਸੀਂ ਨਵੇਂ ਪਵਾ ਲੈਣੇ।
ਜਾ।
ਹਾਂ।
ਠੀਕ ਆ ਜੀ।
ਇਹਨੂੰ ਕਹਿ ਤਾ ਵੀ ਪਵਾ ਲਈ।
ਇਹਨੂੰ ਕਹਿ ਤਾ ਵੀ ਜਿੱਧਰ ਜਿੰਨੇ ਦੁਕਾਨ ਵਾਲੇ ਨੇ ਪੈਸੇ ਲਾਤੇ ਸਾਨੂੰ ਦੇ ਦੀਂ।
ਹਾਂ, ਜਿੱਦਾਂ ਜੇ ਪੰਮਾ ਸਰਪੰਚ ਬਣ ਗਿਆ, ਟਰਾਲਾ ਪਿੰਡ ਨੂੰ ਲਿਖਾ ਦੇਣਾ ਵੀ ਜਿਹਨੂੰ ਲੋੜ ਆ ਲੈ ਜਾਏ। ਫਿਰ ਟਾਇਰ ਤਾਂ ਤੁਹਾਡੇ ਵੱਲੋਂ।
ਸਰਪੰਚੀ ਤੂੰ ਰੱਖਣਾ।
ਨਾ ਬਾਈ, ਸਰਪੰਚ ਦੀ ਲੋੜ।
ਜ਼ਮੀਨ ਠੇਕੇ ਪਰ ਲੈ ਲੂੰਗੇ ਅਸੀਂ ਤੇਰੀ।
ਨਾ, ਨਾ, ਲੰਬੜਦਾਰੀ ਕਰੀ ਜਾ ਇਹਨਾਂ ਨੂੰ।
ਸਰਪੰਚੀ ਜੋਗਾ ਤਾਂ ਹਾਲੇ ਚਿੱਟੇ ਕੁੜਤੇ ਪਾਈ ਬੈਠੇ ਆ।
ਮੈਂ ਤਾਂ ਬੋਲਿਆ ਹੀ ਨਹੀਂ ਮੁੜ ਕੇ, ਜਦ ਹੀ ਬਾਪੂ ਨੇ ਕਿਹਾ ਵੀ ਮੈਨੂੰ ਤਾਂ ਬਾਪੂ ਦੀ ਵੋਟ ਵੀ ਨਹੀਂ ਪੈਂਦੀ ਲੱਗਦੀ। ਕਹਿੰਦਾ ਤੇਰੀ ਫੱਟੀ ਪੋਤ ਦੇਣੀ।
ਚੋਣ ਨਿਸ਼ਾਨ ਫੱਟੀ ਹੈ, ਜਦੇ ਪੋਤ ਦੇਣੀ ਕਹਿੰਦਾ। ਆਦੇ ਨਹੀਂ ਸਰਬਜੀਤ ਬਾਈ ਨੂੰ ਦੇ ਦਈਏ ਮੌਕਾ। ਦੇਖ ਲਾ।
ਦੇਖ ਲਾ ਸਰਬਜੀਤ।
ਹਾਂਜੀ ਫੇਰ।
ਸਾਡੀ ਬਾਈ ਇੱਧਰ ਘੁਮਾ ਮਾੜਾ ਜਿਹਾ। ਸਾਡੀ ਬਾਈ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਦੋ ਬੰਦਿਆਂ ਪਰ ਆ।
ਹਾਂ।
ਇੱਕ ਜੇ ਪੰਮਾ ਬਣ ਜਾਵੇ, ਸਰਬਜੀਤ ਬਾਈ। ਸਾਡੇ ਵੱਸ ਦਾ ਕੰਮ ਨਹੀਂ ਹੈ।
ਸਾਡੇ ਹੈ ਹੀ ਨਹੀਂ ਉਹ।
ਸਾਨੂੰ ਇੰਨਾ
ਆਪਾਂ ਤਾਂ ਜਵਾਬ ਦਿੱਤਾ ਪਹਿਲਾਂ ਹੀ ਬਾਈ, ਆਪਾਂ ਤਾਂ ਵਾਲਾ ਬੰਦਾ ਖੜ ਜੇ ਤੇ ਨਾਲ ਆ।
ਨਾ, ਆਪਾਂ ਸਿੱਧਾ ਸਾਡੇ ਵੱਸ ਦਾ ਕੰਮ ਨਹੀਂ ਹੈ, ਜਿਹਦੇ ਵੱਸ ਦਾ ਕੰਮ ਆ ਤੁਹਾਨੂੰ ਦੱਸ।
ਜਿਹੜਾ ਖੜ ਗਿਆ।
ਚੱਕਰ ਪਤਾ ਕਿਆ ਹੈ? ਇਹ ਬੰਦੇ ਦੋਏ ਜੇ ਕਿਸੇ ਨੇ ਗੱਲ ਕਹਿ ਦਿੱਤੀ, ਝੱਲਣੇ ਜੋਗੇ।
ਹਾਂ, ਬਸ, ਬਸ।
ਜਿਹੜਾ ਚਿੱਟਾ ਕੁੜਤਾ ਪਾਈ ਬੈਠਾ ਹੋ, ਕਹਿੰਦਾ ਮੈਂ ਖੜਨਾ ਸਰਪੰਚੀ 'ਚ।
ਇਹ
ਅਜਾ ਦੂਏ ਬੰਦੇ ਨੇ ਤਲਾਹ ਪਹਿਲਾਂ ਕਿ ਯਾਰ ਪਿੱਛੇ ਜਾਏਗਾ ਨਾ, ਇਹਦੇ ਪਹਿਲਾਂ ਹੋ ਜਾਏਗਾ ਨਹੀਂ ਸਰਪੰਚ ਪਰ।
ਜਦੇ ਪਤਾ ਲੱਗਿਆ ਕਹਿੰਦਾ ਵੀ ਚਿੱਟੇ ਕੱਪੜੇ ਲਪੇਟ ਕੇ ਆ ਗਿਆ। ਉਹ ਤਾਂ ਕੁਛ ਨਹੀਂ, ਉਹਦੇ ਨਾਲ ਵਾਲ ਪਟਾਈ ਜੀ ਹੋ ਗਈ।
ਚਿੱਟਾ ਕੁੜਤਾ ਲਪੇੜਿਆ ਕਿਤੇ, ਚਿੱਟਾ ਕੁੜਤਾ ਲਪੇੜਿਆ।
ਬਾਈ ਲੜਦੇ ਬਹੁਤ ਹੈ ਇਹ।
ਨਾ, ਕਾਹਨੂੰ।
ਚਲੋ ਤੂੰ ਬਾਈ ਤੱਤਾ ਹੈਗਾ ਚਾਚੇ, ਇਹ ਗੱਲ ਨਹੀਂ।
ਇਹ ਬੰਦਾ
ਇਹ ਸਭ ਤੋਂ ਜ਼ਿਆਦਾ ਚੀਜ਼ ਸਹਿਣ ਸ਼ਕਤੀ ਬਾਈ।
ਸਹਿਣ ਸ਼ਕਤੀ ਚਾਹੀਦੀ ਬੰਦੇ ਦੀ।
ਹਲੀਮੀ ਵਾਲਾ ਬੰਦਾ ਇਹਦਾ ਬਹੁਤ ਜ਼ਿਆਦਾ।
ਜਿਹੜਾ ਸਹਿ ਸਕਦਾ ਗੱਲ।
ਦੇਖ ਲਾ ਬਾਈ ਸਰਬਜੀਤ।
ਦੇਖ ਲਾ, ਚਿੱਟਾ ਕੁੜਤਾ ਹੁਣ ਸਵਾ ਦਿੰਨੇ ਆ।
ਗੱਡੀ ਖੜੀ ਆ, ਲਿਆ ਮੇਚ ਦੀ ਆਈ।
ਤਾਂ ਜਾਣਾ ਤਾਂ ਜਸਵੀਰ?
ਜਾਣਾ ਹੈ, ਚੱਲਦੇ ਆ।
ਜਾ ਫਿਰ ਦੇਖਿਆ।
ਦੇਖਿਆ ਫਿਰ।
ਚੱਲ ਆ ਚੱਲੀਏ।
ਚਲੋ ਠੀਕ ਆ ਬਾਈ।
ਠੀਕ ਆ ਬਾਈ।
ਮਿਲਦੇ ਆ ਕੱਲ੍ਹ ਨੂੰ।
ਚੱਲ ਘੁੰਮੇ, ਹਵਾ ਬਹੁਤ ਆਉਂਦੀ ਚੱਲਦੀ।